ਤਿਆਰੀ ਨੂੰ ਬੜੇ ਹੁੰਦੇ ਨੇ, ਮੈਂ ਤਾਂ ਛੱਬੀ ਸਾਲ ਤਿਆਰੀਆਂ ਕੀਤੀਆਂ ਨੇ। ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ, ਮੈਨੂੰ ਲਕਬੇ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ, ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ ਤੇਰੀਆਂ ਲਊਗੀ ਸਾਰੀਆਂ ਖੋਹ ਤੇਗਾਂ। ਇਹ ਕਹਿ ਕੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਬਾਣੀ ਦਾ ਜਾਪ ਕਰਦੇ ਨੇ। ਜਲਾਦ ਤਲਵਾਰ ਬੇਮਿਆਨ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਵੇਂ ਸੀਸ ਧਾਤੋਂ ਲੱਗ ਕਰਦਾ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਕੁਰਬਾਨ ਇਉਂ ਹੋ ਰਹੇ ਨੇ ਜੀ।
ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ।
ਚੌਂਕ ਚਾਂਦਣੀ ਦੇ ਵਿੱਚ ਨੌਵੇਂ ਪਾਤਸ਼ਾਹ ਲਾ ਲੀਆਂ ਸਮਾਧੀਆਂ। ਮੌਤ ਦਾ ਜਰਾ ਨਾ ਡਰ ਵਿੱਚ ਦਿਲ ਦੇ ਗਮੀਆਂ ਨਾ ਸਾਧੀਆਂ। ਮੌਤ ਦਾ ਜਰਾ ਨਾ ਡਰ ਵਿੱਚ ਦਿਲ ਦੇ ਗਮੀਆਂ ਨਾ ਸਾਧੀਆਂ।
ਹੱਥ 'ਚ ਜਲਾਦ ਤਲਵਾਰ ਫੜ ਕੇ ਕਹਿਰਵਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ।
ਚਾਰੇ ਪਾਸੇ ਮੱਚ ਗਈ ਦਹਾਈ, ਜ਼ਾਲਮਾਂ ਉਹਨਾਂ ਪਾਏ ਸ਼ੋਰ ਜੀ। ਰੱਬ ਜਾਣਦਾ ਹੈ ਕਿੱਥੋਂ ਆਈ ਚੜ੍ਹ ਕੇ ਹਨੇਰੀ ਪੂਰੇ ਜ਼ੋਰ ਦੀ। ਰੱਬ ਜਾਣਦਾ ਹੈ ਕਿੱਥੋਂ ਆਈ ਚੜ੍ਹ ਕੇ ਹਨੇਰੀ ਪੂਰੇ ਜ਼ੋਰ ਦੀ।
ਗਾਇਬ ਹੋਇਆ ਸੀਸ ਲੋਕੀ ਤੱਕਦੇ ਪਏ, ਗਾਇਬ ਹੋਇਆ ਸੀਸ ਲੋਕੀ ਤੱਕਦੇ ਪਏ, ਗਾਇਬ ਹੋਇਆ ਸੀਸ ਲੋਕੀ ਤੱਕਦੇ ਪਏ ਤੇ ਹੈਰਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ।
ਨੌਵੇਂ ਗੁਰੂ
ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ।
ਭਾਈ ਜੈਤਾ ਇੱਕ ਰੰਗਰੇਟਾ ਸਿੱਖ ਜੋ ਹੌਸਲੇ ਨੂੰ ਧਾਰਦਾ, ਚੁੱਕ ਲਿਆ ਪਾਤਸ਼ਾਹ ਦਾ ਸੀਸ ਉਸ ਨੇ ਤੇ ਬੁੱਕਲ ਮਾਰਦਾ। ਚੁੱਕ ਲਿਆ ਪਾਤਸ਼ਾਹ ਦਾ ਸੀਸ ਉਸ ਨੇ ਤੇ ਬੁੱਕਲ ਮਾਰਦਾ।
ਜੈਤਾ ਜੀ ਅਨੰਦਪੁਰ ਸ਼ਹਿਰ ਵੱਲ ਨੂੰ ਤੇ ਰਵਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ।
ਲੱਖੀ ਵਣਜਾਰਾ ਧੜ ਨੂੰ ਉਠਾਮਦਾ, ਆਣ ਘਰੇ ਧਰਦਾ। ਅੱਗ ਲੱਗੀ ਘਰ 'ਚ ਬਹਾਨਾ ਲਾਈ ਕੇ ਸੰਸਕਾਰ ਕਰਦਾ। ਅੱਗ ਲੱਗੀ ਘਰ 'ਚ ਬਹਾਨਾ ਲਾਈ ਕੇ ਸੰਸਕਾਰ ਕਰਦਾ।
ਸ਼ਰਧਾ ਦੇ ਫੁੱਲ ਹੈ ਤੂਫਾਨ ਬਿੱਲਿਆ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ।
ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਹਿੰਦੂ ਧਰਮ ਦੇ ਲਈ ਕੁਰਬਾਨੀ ਦੇ ਗਏ, ਸ਼ਹੀਦ ਹੋ ਗਏ। ਦਿੱਤਾ ਹੋਇਆ ਸਮਾਂ ਸਾਧ ਸੰਗਤ ਜੀ ਸਮਾਪਤ ਹੁੰਦਾ ਹੈ। ਘੜੀ ਨੇ ਆਪਣਾ ਪੰਧ ਮੁਕਾ ਲਿਆ ਹੈ। ਕਵੀ ਲਿਖਦਾ, ਘੜੀ ਘੜੀ ਦੇ ਵਿੱਚ ਬੜਾ ਫਰਕ ਹੁੰਦਾ, ਹੁੰਦੀਆਂ ਬੇਸ਼ੁਮਾਰ ਘੜੀਆਂ, ਇੱਕ ਘੜੀ ਜੋ ਟਾਈਮ ਦਾ ਪਤਾ ਦੱਸੇ, ਵਿਕਦੀਆਂ ਵਿੱਚ ਬਾਜ਼ਾਰ ਘੜੀਆਂ।
ਚਾਰ ਘੜੀਆਂ,
ਇੱਕ ਘੜੀ ਮਿੱਟੀ ਤੋਂ ਭਾਂਡਾ ਬਣਦੀ, ਵਿਕਦੀਆਂ ਪਾਸ ਘੁਮਿਆਰ ਘੜੀਆਂ।
ਚਾਰ ਘੜੀਆਂ,
ਇਸ ਘੜੀ ਤੋਂ ਬਲਿਹਾਰੇ ਜਾਈਏ, ਜਿਹੜੀ ਮੇਲਦੀ ਨਾਲ ਦਤਾਰ ਘੜੀਆਂ।
ਦਾਤਾਰ ਘੜੀਆਂ।
ਇਹ ਦਾਤੇ ਦੇ ਨਾਲ ਮੇਲਣ ਵਾਲੀ ਸੁਭਾਗੀ ਘੜੀ ਪ੍ਰਾਪਤ ਹੋਈ ਹੈ। ਸਿੰਘਾਂ ਸ਼ਹੀਦਾਂ ਨੂੰ ਸਮਰਪਿਤ ਆਪ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਗੁਰੂ ਕੇ ਲੰਗਰਾਂ, ਗੁਰੂ ਕੇ ਦੀਵਾਨਾਂ ਵਿੱਚ ਹਾਜ਼ਰੀਆਂ ਲਵਾ ਕੇ ਤਨ ਮਨ ਧਨ ਦੇ ਨਾਲ ਸੇਵਾ ਸਫਲੀ ਕਰ ਰਹੇ ਹੋ। ਜਿੱਥੇ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਦੇ, ਉੱਥੇ ਨਗਦ ਸੇਵਾ।